ਪਰਾਲੀ ਨੂੰ ਅੱਗ ਨਾ ਲਗਾਉਣ ਦੇ ਲਈ ਡੀਐਸਪੀ ਲਹਿਰਾ ਨੇ ਸਰਪੰਚਾਂ ਤੇ ਪੰਚਾਇਤ ਮੈਂਬਰਾਂ ਤੇ ਨੰਬਰਦਾਰਾਂ ਨਾਲ ਇੱਕ ਅਹਿਮ ਮੀਟਿੰਗ ਕੀਤੀ ਹੈ ਤਾਂ ਪੰਚਾਇਤ ਮੈਂਬਰਾਂ ਨੇ ਪ੍ਰਸ਼ਾਸਨ ਤੋਂ ਮੰਗ ਕੀਤੀ ਹੈ ਕਿ ਲਹਿਰਾ ਦੇ ਨੇੜੇ ਲੱਗੀ ਵਰਵੀਓ ਕੰਪਨੀ ਨੂੰ ਪਰਾਲੀ ਚੁੱਕਣ ਦੀ ਮੰਗ ਕੀਤੀ ਤੇ ਖੇਤਾਂ ਦੇ ਵਿੱਚ ਪਰਾਲੀ ਨੂੰ ਅੱਗ ਲਗਾਉਣ ਦੀ ਰੋਕਥਾਮ ਤੇ ਕਿਸਾਨਾਂ ਨੂੰ ਇਸ ਦੇ ਮਾੜੇ ਪ੍ਰਭਾਵਾਂ ਸਬੰਧੀ ਵੀ ਜਾਗਰੂਕ ਕਰਨ ਦੇ ਮਕਸਦ ਦੇ ਨਾਲ ਡੀਐਸਪੀ ਲਹਿਰਾ ਦੀਪਿੰਦਰ ਜੀਜੀ ਨੇ ਥਾਣਾ ਲਹਿਰਾ ਦੇ ਵਿੱਚ ਵੱਖੋ ਵੱਖਰੇ ਇਸ ਇਲਾਕੇ ਦੇ ਜਿਹੜੇ ਪਿੰਡਾਂ ਨੇ ਉਹਨਾਂ ਦੇ ਸਰਪੰਚਾਂ ਪੰਚਾਇਤ ਮੈਂਬਰ ਤੇ ਨੰਬਰਦਾਰਾਂ ਦਾ ਇੱਕ ਵਿਸ਼ੇਸ਼ ਮੀਟਿੰਗ ਕੀਤੀ ਹੈ ਮੀਟਿੰਗ ਦੇ ਵਿੱਚ ਡੀਐਸਪੀ ਨੇ ਹਾਜ਼ਰ ਸਰਪੰਚਾਂ ਪੰਚਾਇਤ ਮੈਂਬਰ ਤੇ ਨੰਬਰਦਾਰਾਂ ਨੂੰ ਅਪੀਲ ਕੀਤੀ ਕਿ ਆਪਣੇ ਪਿੰਡਾਂ ਦੇ ਵਿੱਚ ਕਿਸਾਨਾਂ ਨੂੰ ਪ੍ਰਾਲੀ ਨੂੰ ਅੱਗ ਨਾਲ ਔਣ ਬਾਰੇ ਪ੍ਰੇਰਿਤ ਕਰਨ ਉਹਨਾਂ ਦੱਸੇ ਕਿ ਪ੍ਰਾਲੀ ਸਾੜਨ ਨਾਲ ਜਿੱਥੇ ਵਾਤਾਵਰਨ ਪ੍ਰਦੂਸ਼ਿਤ ਹੁੰਦਾ ਹੈ ਉੱਥੇ ਜ਼ਮੀਨ ਦੀ ਉਪਜਾਊ ਸ਼ਕਤੀ ਵੀ ਘੱਟ ਜਾਂਦੀ ਹੈ ਤੇ ਕਈ ਤਰ੍ਹਾਂ ਦੀਆਂ ਸਿਹਤ ਸਮੱਸਿਆਵਾਂ ਪੈਦਾ ਹੁੰਦੀਆਂ ਨੇ ਕਾਉਂਸਲ ਦੇ ਹੱਟੇ ਵਾਲਿਆਂ ਦਾ ਨਵਾਂ ਸ਼ੋਰੂਮ ਟੌਪ ਕਲੈਕਸ਼ਨ ਖੁੱਲ ਚੁਕਿਆ ਇੱਥੇ ਬਲੂ ਡਾਟ ਕੰਪਨੀ ਦਿਆਂ ਇਲਾਕੇ ਦੇ ਹਰ ਸਕੂਲ ਦੀਆਂ ਵਰਦੀਆਂ ਵਧੀਆ ਤੇ ਘੱਟ ਰੇਟਾਂ ਤੇ ਮਿਲਦੀਆਂ ਨੇ ਇਸ ਤੋਂ ਇਲਾਵਾ ਮਿਲਣਗੇ ਹਰ ਤਰ੍ਹਾਂ ਦੇ ਡਿਜ਼ਾਈਨਰ ਕੱਪੜੇ ਜਿਵੇਂ ਕਿ ਪੈਂਟ ਕੋਟ ਸ਼ਰਟ ਬਲੇਜ਼ਰ ਟਰੈਕਸੂਟ ਬੱਚਿਆਂ ਦੇ ਫੈਂਸੀ ਕੱਪੜੇ ਉਹ ਵੀ ਘੱਟ ਰੇਟਾਂ ਤੇ 3100 ਦੀ ਸ਼ਾਪਿੰਗ ਤੇ ਮਿਲਣਗੇ 에어ਪੋਰਟ ਤੇ ਸਮਾਰਟਪੋਰਟ 5100 ਦੀ ਸ਼ਾਪਿੰਗ ਤੇ ਲਿਆ ਜਾਓ ਆਪਣੇ ਨਾਲ ਦੋਵੇਂ ਗਿਫਟ ਅੱਜ ਹੀ ਪਹੁੰਚੋ ਟੌਪ ਕਲੈਕਸ਼ਨ ਜੁੱਤੀ ਮਾਰਕੀਟ ਦੇ ਬਿਲਕੁਲ ਸਾਹਮਣੇ ਨੇੜ ਰਾਮਾ ਡਾਕਟਰ ਦਿਲਬਾ ਜੀ ਇਹ ਜਿਹੜੀ ਮੀਟਿੰਗ ਹੈ ਸਬਡਿਵੀਜ਼ਨ ਲਹਿਰਾ ਦੇ ਸਾਰੇ ਸਰਪੰਚ ਸਹਿਬਾਨ ਨੰਬਰਦਾਰ ਤੇ ਪਿੰਡਾਂ ਦੇ ਚੌਂਕੀਦਾਰ ਵਿਸ਼ਾ ਸੀ ਸਾਡਾ ਪਰਾਲੀ ਦਾ ਪ੍ਰਬੰਧਨ ਤੇ ਲੋਕਾਂ ਨੂੰ ਜਾਗਰੂਕ ਕਰਨਾ ਕਿ ਉਹ ਪਰਾਲੀ ਦੇ ਨਾਲ ਨੂੰ ਅੱਗ ਨਾ ਲਾਉਣ ਉਹਦੇ ਬਾਰੇ ਵਿਚਾਰ ਚਰਚਾ ਕੀਤੀ ਕਿ ਸਰਪੰਚ ਸਹਿਬਾਨਾਂ ਨੇ ਸਾਰਿਆਂ ਨੇ ਨੰਬਰਦਾਰ ਸਹਿਬਾਨਾਂ ਨੇ ਸਾਰਿਆਂ ਨੇ ਸਾਨੂੰ ਪੂਰਾ ਸਾਥ ਦੇਣ ਦਾ ਭਰੋਸਾ ਦਿੱਤਾ ਔਰ ਸਾਨੂੰ ਯਕੀਨ ਦਿਵਾਇਆ ਕਿ ਅਸੀਂ ਬਿਲਕੁਲ ਵੀ ਆਪਣੇ ਪਿੰਡਾਂ ਦੇ ਵਿੱਚ ਜੀਰੀ ਦੇ ਨਾਲ ਨੂੰ ਹੈ ਜਿਹੜੀ ਅੱਗ ਨਹੀਂ ਲੱਗਣ ਦੇਵਾਂਗੇ ਸਰ ਕਿਸ ਤਰ੍ਹਾਂ ਜਿਸ ਤਰ੍ਹਾਂ ਆਪਣਾ ਇੱਕ ਵਰਬੀਓ ਕੰਪਨੀ ਲੱਗੀ ਹੈ ਕੀ ਜਾਨਣਾ ਚਾਹੁੰਦੇ ਪਰਾਲੀ ਚੱਕਣ ਵਾਸਤੇ ਵੱਡਾ ਜਿਹੜਾ ਫਾਇਦਾ ਲੋਕਾਂ ਨੂੰ ਹਾਂਜੀ ਸਾਡੇ ਏਰੀਆ ਦੇ ਵਿੱਚ ਇੱਕ ਵਰਬੀਓ ਕੰਪਨੀ ਹੈ ਜਿਹੜੀ ਕਿ ਪਰਾਲੀ ਦੇ ਪ੍ਰਬੰਧਨ ਕਰਕੇ ਉਸ ਤੋਂ ਗੈਸ ਬਣਾਉਂਦੀ ਹੈ ਇਲਾਕੇ ਦੇ ਲੋਕਾਂ ਨੂੰ ਇਸ ਦਾ ਬਹੁਤ ਭਾਰੀ ਫਾਇਦਾ ਹੈ ਤਕਰੀਬਨ 10 12 ਤੋਂ 15 ਕਿਲੋਮੀਟਰ ਤੱਕ ਹੈ ਜਿਹੜਾ ਇਹ ਪਰਾਲੀ ਹੈ ਇਕੱਠਾ ਬਣਾ ਕੇ ਲੋਕਾਂ ਦੀਆਂ ਚੱਕਦੇ ਨੇ ਔਰ ਸਟੋਰ ਕਰਕੇ ਉਸ ਤੋਂ ਬਾਅਦ ਫਿਰ ਜਿਹੜਾ ਉਹਦੀ ਰਹਿੰਦ ਖੂੰਦ ਹੈ ਉਹ ਖਾਦ ਦੇ ਤੌਰ ਤੇ ਵੀ ਉਪਯੋਗ ਦੇ ਵਿੱਚ ਆਉਂਦੀ ਹੈ ਜਿਹਦੇ ਨਾਲ ਜ਼ਮੀਨ ਦੀ ਜਿਹੜੀ ਗੁਣਵੱਤਾ ਉਹ ਵੀ ਵੱਧਦੀ ਹੈ ਚਲੋ ਲੋਕਾਂ ਨੇ ਕਈ ਆ ਨਹੀਂ ਮੰਗ ਹੈਗੀ ਹੈ ਵੀ ਸਾਡੇ ਏਰੀਆ ਦੇ ਵਿੱਚ ਵੀ ਪ੍ਰਾਲੀਆ ਕਰਕੇ ਹੁੰਦੀ ਨਹੀਂ ਚੱਲਦੀ ਕਿਸ ਤਰ੍ਹਾਂ ਦੇਖਦੇ ਹੋ ਕਿਸ ਤਰ੍ਹਾਂ ਕੋਈ ਮੀਟਿੰਗ ਹੋਈ ਹੈ ਉਹਨਾਂ ਨੂੰ ਫੋਨ ਲਗਾਣਾ ਪਿਛਲੇ ਸਮੇਂ ਦੇ ਦੌਰਾਨ ਇਹ ਗੱਲ ਸਾਹਮਣੇ ਆਈ ਸੀ ਜੀ ਪਟਾਲਕਲਾ ਪਿੰਡ ਦੇ ਵਿੱਚੋਂ ਵੀ ਸਾਹਮਣੇ ਆਈ ਸੀ ਕਾਲ ਬੰਜਾਰੇ ਤੋਂ ਵੀ ਸਾਹਮਣੇ ਆਈ ਸੀ ਇੱਕ ਦੋ ਹੋਰ ਪਿੰਡਾਂ ਚੋਂ ਵੀ ਆਈ ਸੀ ਰਾਮਗੜ੍ਹ ਸੰਧੂਆਂ ਚੋਂ ਵੀ ਆਈ ਸੀ ਉਸ ਤੋਂ ਬਾਅਦ ਤੁਰੰਤ ਜਿਹੜੇ ਉਹਨਾਂ ਦੇ ਪ੍ਰਬੰਧਕ ਨੇ ਉਹਨਾਂ ਨਾਲ ਮੀਟਿੰਗ ਕੀਤੀ ਗਈ ਹੈ ਮੀਟਿੰਗ ਕਰਨ ਤੋਂ ਬਾਅਦ ਇਸ ਗੱਲ ਨੂੰ ਇਨਸ਼ੋਰ ਕੀਤਾ ਗਿਆ ਕਿ ਜਿਹੜੇ ਉਹਨਾਂ ਦੇ ਸਾਧਨ ਨੇ ਜਿਹੜੇ ਉਹਨਾਂ ਦੇ ਬੀਲਰ ਤੇ ਰੈਕਰ ਨੇ ਉਹ ਏਰੀਆ ਦੇ ਵਿੱਚ ਉਹ ਹੀ ਪਰਾਲੀ ਦਾ ਪ੍ਰਬੰਧਨ ਕਰਨ ਤੇ ਇਹ ਗੱਲ ਹੈ ਜਿਹੜੀ ਲਾਗੂ ਵੀ ਹੋ ਚੁੱਕੀ ਹੈ ਮੇਰਾ ਨਾਮ ਹੈ ਗੁਰਤੇਜ ਸਿੰਘ ਜੀ ਪਿੰਡ ਹੈ ਮੇਰਾ ਖੰਡੇਵਾਜੀ ਜਿਲ੍ਹਾ ਸੰਗਰੂਰ ਹੈ ਜੀ ਅੱਛਾ ਮੀਟਿੰਗ ਰੱਖੀ ਹੈ ਕਿ ਮੀਟਿੰਗ ਬਹੁਤ ਵਧੀਆ ਕਰੀ ਗਈ ਪਤਾ ਕੀ ਗੱਲ ਹੈ ਪ੍ਰਸ਼ਾਸਨ ਨੂੰ ਹੱਥ ਬੰਨ੍ਹ ਕੇ ਇੱਕ ਬੇਨਤੀ ਹੈ ਜੀ ਇਹ ਜਿਹੜਾ ਫੈਕਟਰੀ ਵਾਲੀ ਹੈ ਇੰਬੇਲਰ ਦੇ ਰਖੇ ਫੈਕਟਰੀ ਨੂੰ ਵੀ ਆ ਆਪਣੇ ਏਰੀਆ ਦੇ ਵਿੱਚ ਘਰੋਂ ਜੀ ਦੂਰ ਨਾ ਜਾਓ ਅਸੀਂ ਕਿਸਾਨਾਂ ਦੀ ਮਸਲਾ ਮਸਲਾ ਲੂ ਜਾਏਗਾ ਜੀ ਇਹ ਪਤਾ ਕੀ ਗੱਲ ਹੈ ਪੂਰੇ ਨੇੜੇ ਨੇੜੇ ਕਰੇ 10 10 20 20 ਕੋਮ ਹੈ ਇਹ ਪਾਦੇ 50 50 100 100 ਕੋ ਇਹ ਨਾਲ ਉਹਤ ਬੰਨ ਕੇ ਬੈਂਦੀ ਆ ਜੀ ਇਹਨਾਂ ਨੂੰ ਵੀ ਪ੍ਰਸ਼ਾਸਨ ਨੂੰ ਵੀ ਕਹਿ ਤਾਂ ਵੀ ਇਹਨਾਂ ਨੂੰ ਉਰੀ ਰੋਕ ਦਿਓ ਜੀ ਇੱਥੇ ਆਪਣੇ 10 15 ਕਿਲੋਮੀਟਰ ਦੇ ਵਿੱਚ ਵਿੱਚ ਕਰੋ ਜੀ ਸਪਾਈ ਅੱਗ ਲਾਣ ਦੀ ਲੋੜ ਨਹੀਂ ਪਵੇ ਕਿਸਾਨਾਂ ਨੂੰ ਕੀ ਨਾਮ ਹੈ ਜੀ ਤੁਹਾਡਾ ਮੇਰਾ ਨਾਮ ਹਰਪਾਲ ਸਿੰਘ ਸਰਪੰਚ ਜੀ ਸੰਤਪੁਰਾ ਸਰਪੰਚ ਅੱਜ ਪੁਲਿਸ ਨੇ ਮੀਟਿੰਗ ਕੀਤੀ ਹੈ ਹਾਂ ਜੀ ਪ੍ਰਾਲੀ ਤੋਂ ਕੀ ਕਹਿਣਾ ਚਾਹੋ ਹਾਂ ਜੀ ਅੱਜ ਐਸਐਸਓ ਸਾਹਿਬ ਤੇ ਆਪਣਾ ਡੀਐਸਪੀ ਸਾਹਿਬ ਨੇ ਸਾਰੇ ਸਰਪੰਚਾਂ ਨੂੰ ਇਕੱਠੇ ਕਰਕੇ ਇੱਥੇ ਇੱਕ ਮੀਟਿੰਗ ਕਰੀ ਸੀ ਪ੍ਰਾਲੀ ਬਾਰੇ ਸੁਝਾ ਦਿੱਤਾ ਹੈ ਉਹ ਅਸੀਂ ਪਿੰਡ 'ਚ ਸਾਰੇ ਸਨੇਹਾ ਲਾਵਾਂਗੇ ਕਿਉਂਕਿ ਬਿੰਦਰਾਂ ਵਾਲੇ ਤੇ ਨੰਬਰ ਵੀ ਦਿੱਤੇ ਨੇ ਉਹ ਅਸੀਂ ਪਿੰਡ ਚ ਨੋਟ ਕਰਾਵਾਂਗੇ ਵੀ ਪ੍ਰਾਲੀ ਦੀ ਸੰਭਾਲ ਵਾਸਤੇ ਬਿੰਦਰ ਵਾਲੇ ਤੇ ਸਮੇਸਰਾ ਸਾਰਿਆਂ ਨੇ ਕਿਹਾ ਵੀ ਅਸੀਂ ਇਕੱਠੀ ਕਰਾਂਗੇ ਬਤੋ ਬਤਾਂ ਪ੍ਰਾਲੀ ਥੋੜਾ ਪਿੰਡ ਚ ਪਹਿਲਾਂ ਕਿਉਂਕਿ ਜਿਹੜੀ ਲੱਗੇ ਪ੍ਰਾਲੀ ਨੂੰ ਅੱਗੇ ਆਪਾਂ ਜੀ ਫਖਰ ਬਹੁਤ ਹੋਣ ਫਰਕ ਪੈ ਗਿਆ ਪਹਿਲਾਂ ਸਾਧਨ ਹੈ ਨਹੀਂ ਸੀ ਹੁਣ ਸਾਧਨ ਨੇ ਪਿੱਛੇ ਸਾਡੇ ਇੱਕ ਨੁਕਸਾਨ ਹੋ ਸੀ ਉਹਦੇ ਕਰਕੇ ਥੋੜੀ ਜਿਹੀ ਦਿੱਕਤ ਪੈ ਗਈ ਸੀ ਪ੍ਰਾਲੀ ਵਾਲੀ ਲੱਗਦਾ ਵੀ ਹੁਣ ਬਚਤ ਹੋਊਗੀ ਹਾਂਜੀ ਹਾਂਜੀ ਬਚਤ ਹੋਊਗੀ ਜਿਨ੍ਹਾਂ ਦਾ ਨਾਮ ਧਰਨਵਰ ਜਿੰਦਰ ਸਿੰਘ ਖੋਖਰ ਕਲਾ ਪੰਚਾਇਤ ਮੈਂਬਰ ਹੈ ਅੱਜ ਮੀਟਿੰਗ ਰੱਖੀ ਗਈ ਹੈ ਪੁਲਿਸ ਵੱਲੋਂ ਕੀ জানা ਚਾਹੁੰਦਾ ਹਾਂ ਜਿਹੜਾ ਜਿਹੜਾ ਜਿਹੜੀ ਵੀ ਮੀਟਿੰਗ ਰੱਖੀ ਗਈ ਆ ਪ੍ਰਾਲੀ ਦੇ ਸੰਬੰਧ ਚ ਰੱਖੀ ਗਈ ਸੀਗੀ ਕੀ ਪ੍ਰਾਲੀ ਦੀ ਕਿਵੇਂ ਰੋਕਥਾਮ ਕੀਤੀ ਜਾਵੇ ਕਿਵੇਂ ਇਹਦਾ ਨਮਟਾਰਾ ਕੀਤਾ ਜਾਵੇ ਸਰਕਾਰ ਵੱਲੋਂ ਲਗਾਤਾਰ ਪ੍ਰਾਲੀ ਨੂੰ ਰੋਕਥਾਮ ਲਈ ਸਬਸਿਡੀਆਂ ਦਿੱਤੀ ਜਾ ਰਹੀਆਂ ਨੇ ਬਿਲਰਾਂ ਦੀਆਂ ਬੇਲਰਾਂ ਦੀ ਮਦਦ ਨਾਲ ਕਿਸਾਨ ਉਹਦਾ ਲਾਹਾ ਲੈ ਰਹੇ ਨੇ ਇਹ ਪਰਾਲੀ ਇਕੱਠੀ ਕਰਕੇ ਤੇ ਸਰਕਾਰ ਦੇ ਜਿਹੜੇ ਵੀ ਬੇਲਰ ਆਏ ਨੇ ਉਹਨਾਂ ਦੀ ਮਦਦ ਨਾਲ ਇਕੱਠਾ ਬਣਾ ਕੇ ਨਾਲੇ ਦਾ ਮੁਨਾਫਾ ਕਮਾ ਰਹੇ ਨੇ ਤੇ ਨਾਲੇ ਪਰਾਲੀ ਤੋਂ ਰੋਗ ਥਾਂ ਬਹੁਤ ਜ਼ਿਆਦਾ ਫਾਇਦਾ ਹੋਊਗਾ ਕਿਉਂਕਿ ਜੇਕਰ ਵਾਤਾਵਰਣ ਸਾਫ਼ ਰਹੂਗਾ ਤੇ ਬਿਮਾਰੀਆਂ ਵੀ ਘਟਣਗੀਆਂ ਤੇ ਡਾਕਟਰਾਂ ਕੋਲ ਵੀ ਜਾਣਾ ਨਹੀਂ ਪਊਗਾ